ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਮੇਨ ਰੋਡ ਕੋਟਕਪੂਰਾ ਉੱਪਰ ਖੜੇ ਆ ਤੇ ਇੱਥੋਂ ਦੀ ਇੱਕ ਪੁਲੀ ਲੰਘਦੀ ਹੈ, ਜਿੱਥੋਂ ਕਿ ਬਹੁਤ ਵੱਡਾ ਖੱਡਾ ਜਿਹੜਾ ਉਹ ਵਿੱਚ ਸੜਕ ਦੇ ਬਣਿਆ ਹੋਇਆ ਹੈ। ਤੇ- ਤੇ ਆਪਾਂ ਅਜਿੱਤ ਗਿੱਲ ਦੇ ਪਿੰਡ ਵਾਸੀਆਂ ਨਾਲ ਗੱਲ ਕਰਕੇ ਪੁੱਛਦੇ ਆ ਵੀ ਇਹ ਕਦੋਂ ਖੱਡਾ ਜਿਹੜਾ ਇੱਥੇ ਬਣਿਆ ਹੋਇਆ ਹੈ। ਤੇ ਆਇਓ।
ਇਹ ਬਾਈ ਸਵੇਰ ਅੱਜ ਕੋਈ ਗਿਆਰਾਂ ਕੁ ਵਜੇ ਇੱਥੋਂ ਸੜਕ ਬੈਠੀ ਹੈ ਤੇ ਇੱਥੇ ਨਾਲ ਹੀ ਖੇਤ ਆ ਬਾਈ ਬੂਟੇ ਦਾ। ਉਹਨੇ ਵੇਖਿਆ, ਉਹਨੇ ਫਿਰ ਦਵਾ ਦਵ ਇੱਥੇ ਮਤਲਬ ਬੋਰੀ ਵਗੈਰਾ ਰੱਖ ਕੇ ਉਹ 'ਚ ਝੰਡੀ ਵਗੈਰਾ ਲਾਈ ਵੀ ਕੋਈ ਵਹੀਕਲ ਨਾ ਨੁਕਸਾਨਿਆ ਜਾਵੇ। ਉਸ ਤੋਂ ਬਾਅਦ ਚਲੋ ਆ ਕਿਸੇ ਨੇ ਹੁਣ ਗੱਟੇ ਭਰ ਕੇ ਹੋਰ ਨਿਸ਼ਾਨੀਆਂ ਲਾਤੀਆਂ। ਵੀ ਦਿਨੇ ਤਾਂ ਕੰਮ ਚੱਲ ਗਿਆ, ਪਰ ਰਾਤ ਨੂੰ ਨਹੀਂ ਬਾਈ ਜੀ ਇਹ ਚੱਲਣਾ।
ਹਾਂਜੀ, ਤੋ ਆਪਾਂ ਪੰਜਾਬ ਪ੍ਰਧਾਨ ਯੂਨੀਅਨ ਜਿਹੜੇ ਆਪਣੇ ਕਿਸਾਨ ਦੇ ਆ, ਉਹਨਾਂ ਨਾਲ ਗੱਲ ਕਰਦੇ ਆ।
ਮੈਂ ਗੁਰਜੀਤ ਸਿੰਘ ਜਿੱਤ ਗਿੱਲ, ਪਰ ਸੂਬਾ ਪ੍ਰਧਾਨ ਲੋਕ ਸੰਘਰਸ਼ ਹਜੂਮ ਕਿਸਾਨ ਯੂਨੀਅਨ। ਮੇਰਾ ਪਿੰਡ ਵੀ ਜਿੱਤ ਗਿੱਲ ਹੈ। ਇਹ ਸਾਡੇ ਪਿੰਡ ਦਾ ਮੇਨ ਬੱਸ ਸਟੈਂਡ ਹੈ। ਮੇਨ ਬੱਸ ਸਟੈਂਡ ਦੇ ਕੋਲੇ ਜਮਾਂ ਵਿਚਾਲਿਓਂ ਪਾਣੀ ਲਈ ਕ੍ਰਾਸ ਕੀਤੀ ਵੀ ਇੱਕ ਅ, ਪੁਲੀ ਬਣੀ ਹੋਈ ਸੀ ਪਾਣੀ ਨੂੰ ਕ੍ਰਾਸ ਕਰਨ ਵਾਸਤੇ। ਇਹ ਸਵੇਰ ਦਸ ਵਜੇ ਦੀ ਟੁੱਟੀ ਹੋਈ ਹੈ ਤੇ ਇੱਥੋਂ ਦੇ ਜਿਹੜੇ ਮੇਰੇ ਕਿਸਾਨ ਭਰਾ, ਉਹਨਾਂ ਨੇ ਤਾਂ ਮਾੜਾ ਮੋਟਾ ਇਹ ਇਹਨੂੰ ਠੀਕ ਕੀਤਾ ਵੀ ਕੋਈ ਡਿੱਗ ਨਾ ਪਵੇ, ਕੋਈ ਹਾਦਸਾ ਨਾ ਹੋ ਜਾਏ, ਕਿਉਂ ਵਿਚਾਲੇ ਹੈ, ਜੇ ਸਾਈਡ ਤੇ ਹੋਵੇ ਤਾਂ ਠੀਕ ਹੁੰਦਾ ਹੈ। ਪਰ ਹਜੇ ਤਿੱਕਰ ਜਿਹੜਾ ਸਾ- ਆਪਣਾ ਸੜਕ ਮਹਿਕਮਾ ਪੀ ਡਬਲਯੂ ਹੈ ਜਾਂ ਕਿਸੇ ਹੋਰ ਵੀ ਸੜਕ ਮਹਿਕਮੇ ਕੋਲੇ ਜਿਹਦੇ ਕੋਲੇ ਸੜਕ ਹੈ, ਹਜੇ ਤਿੱਕਰ ਉਹ ਵੀ ਕੋਈ ਵੀ ਇੱਥੇ ਆ ਕੇ ਇਸ ਟੋਏ ਬਾਰੇ, ਇਸ ਪੁਲੀ ਬਾਰੇ ਉਹਨਾਂ ਨੇ ਕੁਛ ਨਹੀਂ ਕੀਤਾ। ਅਸੀਂ ਜਿਹੜੇ ਆ ਸਾਰੇ ਲੋਕ ਖੜੇ ਆ ਇੱਥੇ, ਘੱਟੋ ਘੱਟ ਦਸ ਵਜੇ ਤੋਂ ਲੈ ਕੇ ਹੁਣ ਪੰਜ ਵਜਣ ਵਾਲੇ ਆ, ਤੇ ਦਿਨੇ ਤਾਂ ਜਿਹੜੇ ਸਾਡੇ ਇੱਥੇ ਲੋਕ ਆ, ਮੇਨ ਅੱਡਾ ਹੋਣ ਕਰਕੇ ਇਹਦੀ ਨਿਗਾਹ ਰੱਖੀ ਵੀ ਕੋਈ ਸੱਟ ਫੇਟ ਨਾ ਆਵੇ। ਜੇਕਰ ਰਾਤ ਨੂੰ ਕੋਈ ਵੀ ਇਹ ਦੁੱਖ ਭਰੀ ਇੱਥੇ ਖੱਡੇ ਦੇ ਵਿੱਚ ਡਿੱਗਣ ਕਾਰ ਕੋਈ ਜਾਨੀ ਨੁਕਸਾਨ ਹੁੰਦਾ ਹੈ ਜਾਂ ਮਾਲੀ ਨੁਕਸਾਨ ਹੁੰਦਾ ਹੈ, ਤਾਂ ਲੋਕ ਸੰਘਰਸ਼ ਨੂੰ ਕਿਸਾਨ ਜਥੇਬੰਦੀਆਂ ਨੂੰ ਪ੍ਰਸ਼ਾਸਨ ਤੇ ਪੂਰਾ ਦਬਾਅ ਪਾ ਕੇ ਇਹਦਾ ਜਿਹੜਾ ਜ਼ਿੰਮੇਵਾਰ ਪ੍ਰਤਾ- ਪ੍ਰਸ਼ਾਸਨ ਹੋਊਗਾ, ਜੇ ਕਿਸੇ ਦੀ ਮੌਤ ਹੁੰਦੀ ਹੈ ਜਾਂ ਕੋਈ ਮਾਲੀ ਨੁਕਸਾਨ ਹੁੰਦਾ ਹੈ। ਇਸ ਕਰਕੇ ਮੈਂ ਇਸ ਮੀਡੀਅਮ ਰਾਹੀਂ ਕਹਿਣਾ ਚਾਹੁੰਦਾ ਇੱਥੋਂ ਕਿ ਜਲਦੀ ਤੋਂ ਜਲਦੀ ਸ਼ਾਮ ਹੋਣ ਤੋਂ ਪਹਿਲਾਂ ਜੇਕਰ ਇੱਥੇ ਕੋਈ ਆ ਕੇ ਨਾ ਕਿਸੇ ਨੇ ਸਾਰ ਲਈ, ਇਹਦਾ ਟੋਏ ਦਾ ਕੋਈ ਹੱਲ ਨਾ ਕੀਤਾ, ਤਾਂ ਅਸੀਂ ਕਿਸਾਨ ਯੂਨੀਅਨ ਨੂੰ ਸੜਕ ਤੇ ਜਾਮ ਲਾ ਦਿਆਂਗੇ ਤੇ ਲੋਕਾਂ ਨੂੰ ਇਹ ਦੱਸਾਂਗੇ ਵੀ ਜਿਹੜਾ ਪ੍ਰਸ਼ਾਸਨ ਹੈ ਕੱਲੀਆਂ ਗੱਲਾਂ ਕਰਨ ਵਾਲਾ, ਲੋਕਾਂ ਦੀਆਂ ਜਾਨਾਂ ਨੂੰ ਬਚਾਉਣ ਵਾਲਾ ਨਹੀਂ। ਇਸ ਕਰਕੇ ਮੈਂ ਬੇਨਤੀ ਹੈ, ਅਸੀਂ ਹੁਣੇ ਹੀ ਖਬਰ ਪਾਉਣ ਲੱਗੇ ਆ, ਇਹ ਜਲਦੀ ਤੋਂ ਜਲਦੀ ਇਹ ਇਹਨੂੰ ਇਹਦਾ ਹੱਲ ਹੋਣਾ ਚਾਹੀਦਾ, ਤਾਂ ਨਹੀਂ ਯੂਨੀਅਨ ਸਖਤ ਐਕਸ਼ਨ ਲਊਗੀ। ਤੇ ਆ ਮੇਰੇ ਕਿਸਾਨ ਭਰਾ ਹੈ, ਕਦੋਂ ਦੇ ਇੱਥੇ ਖੜੇ ਆ, ਲੋਕਾਂ ਦੀਆਂ ਜਾਨਾਂ ਬਚਾ ਰਹੇ ਆ, ਪਰ ਰਾਤ ਨੂੰ ਕਿਸੇ ਨੇ ਇੱਥੇ ਰਹਿਣਾ ਨਹੀਂ।
ਸੋ ਵੀ ਪਿੰਡ ਵਾਸੀਆਂ ਤੋਂ ਗੱਲ ਕਰਦੇ ਆ ਵੀ ਕਦੋਂ ਇਹ ਖੱਡਾ ਜਿਹੜਾ ਸੀਗਾ ਇਹ ਬਣਿਆ ਹੋਇਆ ਸੀ। ਸੋ ਬਾਈ,
ਤੇ ਵੀਰੇ ਦਸ ਕੁ ਵਜੇ ਬਣ ਗਿਆ ਸੀ ਇਹ। ਹਾਂਜੀ। ਹਾਂ, ਪੁਲੀ ਬਹਿ ਗਈ, ਪੁਲੀ ਦੇ ਪਾਈਪਾਂ ਸੀਗੀਆਂ, ਪਾਈਪਾਂ ਪਾ ਟੁੱਟ ਗਈਆਂ, ਉਹਦੇ ਨਾਲ ਬਹਿ ਗਈਆਂ ਉਹ, ਉਸ ਕਰਕੇ।
ਸੋ ਇੱਥੋਂ ਮੇਨ ਰੋਡ ਬਣਦਾ ਬਈ, ਇੱਥੋਂ ਦਾ ਫਿਰ ਬਹੁਤ ਖਤਰਾ ਵੀ।
ਮੇਨ ਰੋਡ ਆ ਵੀਰੇ, ਹੁਣ ਤਾਂ ਅਸੀਂ ਸਾਂਭ ਲਿਆ ਸੀ, ਸਾਰਾ ਦਿਨ ਸਾਂਭ ਲਿਆ, ਸਾਰਾ ਦਿਨ ਪਤਾ ਰਾਤ ਨੂੰ ਪਤਾ ਨਹੀਂ ਕੌਣ ਕੀ- ਕੌਣ ਵੱਜੂ ਆ ਕੇ, ਕੀ ਹੋਊਗਾ ਕੀ ਨਹੀਂ। ਜਿੰਨੇ ਜੋਗੇ ਸੀ ਅਸੀਂ ਉਹਨਾਂ ਕਰਤਾ, ਹੁਣ ਵੇਖੋ।
ਸੋ ਮੇਨ ਰੋਡ ਦੇ ਹ- ਚੱਲਦੇ ਅੱਜ ਦਿਨ ਵੇਲੇ ਬਾਈ ਜੋ ਪਿੰਡ ਵਾਸੀਆਂ ਉਹਨਾਂ ਨੇ ਦੱਸਿਆ ਕਿ ਇੱਥੋਂ ਜਿੰਨਾ ਵੀ ਹੋ ਸਕਿਆ ਉਹਨਾਂ ਤੋਂ ਉਹਨਾਂ ਨੇ ਇਸ ਨੂੰ ਜੋ ਵਹੀਕਲ ਲੰਘਦੇ ਉਹਨਾਂ ਨੂੰ ਦੱਸਣ ਦੀ ਕੁਛ ਕੋਸ਼ਿਸ਼ ਕੀਤੀ ਹੈ, ਪਰ ਰਾਤ ਨੂੰ ਕਿਸੇ ਵੀ ਨਾ ਦਿਸਣ ਕਰਕੇ ਇਸ ਦੇ ਵਿੱਚ ਵੀ ਕੋਈ ਵੀ ਵਹੀਕਲ ਦਾ ਹਾਦਸਾ ਜੋ ਨੁਕਸਾਨ ਹੋ ਸਕਦਾ ਹੈ।
ਪੁਲੀ ਹੈ।
ਤੇ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੋਂ ਆ ਕੇ ਇਸ ਮੌਕੇ ਤੇ ਆ ਕੇ ਇਸ ਖੱਡੇ ਦਾ ਵੇਰਵਾ ਲਿਆ ਜਾਵੇ।